ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਸੂਰੀ ਚ ਜੁੜ ਬੈਠੀ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਸਹੀ ਹੈ ਮੈਂ ਸੰਗਤ ਨੂੰ ਸੰਬੋਧਨ ਹੋਣਾ ਹੈ ਔਰ ਸੰਗਤ ਦਾ ਅਟਰੈਕਸ਼ਨ ਜਿਹੜਾ ਉਹ ਬੁਲਾਰੇ ਵੱਲ ਹੋਵੇ ਤੇ ਬੁਲਾਏ ਦਾ ਸੰਗਤ ਵੱਲ ਤੇ ਫੇਰੇ ਆਪਾਂ ਵਧੀਆ ਢੰਗ ਤੇ ਨਾਲ ਜਿਹੜੀ ਗੱਲਬਾਤ ਕਰ ਸਕਦੇ ਹਾਂ ਅਸੀਂ ਇਤਿਹਾਸ ਵੀ ਪੜਦੇ ਆਂ ਪਰ ਬਾਣੀ ਵੀ ਸੁਣਦੇ ਆਂ ਕਿ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਉਹ ਪਾਵਨ ਸਥਾਨ ਹੈ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਹ ਥੇ ਕਿਸੇ ਸਮੇਂ ਕਾਲੀ ਜਿਹੜੀ ਆ ਉਹ ਚਿੱਟੇ ਹੋ ਕੇ ਨਿਕਲੇ ਅੱਜ ਵੀ ਜੇ ਕਾਲੇ ਤੋਂ ਕਾਲਾ ਕਾਲੇ ਤੋਂ ਕਾਲੇ ਦਾ ਮਤਲਬ ਹੈ ਮੰਨ ਦਾ ਕਾਲਾ ਅੱਜ ਵੀ ਜੇ ਮੰਨ ਦਾ ਕਾਲਾ ਉਸ ਪਾਵਨ ਪਵਿੱਤਰ ਅਸਥਾਨ ਦੇ ਕੇ ਨਤਮਸਕ ਹੋ ਜਾਂਦਾ ਹੈ ਤੇ ਉਹਦੇ ਤੇ ਨਜ਼ਰ ਹੋ ਜਾਂਦੀ ਹੈ ਗੁਰੂ ਦੀ ਫਿਰ ਹੁੰਦਾ ਪਤਾ ਕੀ ਇਹ ਕਹਿੰਦੇ ਜੋ ਤਿਸ ਭਾਵੈ ਨਾਨਕਾ ਤਾਗੋਂ ਹੰਸ ਕਰੇ ਤਾਂ ਉਹ ਹੰਸ ਬਣਾ ਦਿੰਦੇ ਗੁਰੂ ਚੰਨੀ ਸ਼ਕਤੀ ਹੈ ਜੇ ਕੋਈ ਆਪਣੇ ਆਪ ਨੂੰ ਹੰਸ ਅਖਵਾਉਂਦਾ ਹੋਵੇ ਇਹ ਗੁਰੂ ਵੱਲ ਉਹਦੀ ਬੈਠ ਹੋ ਜੇ ਜਾਂ ਗੁਰੂ ਵੱਲੋਂ ਕੰਡ ਕਰ ਲੈ ਤੇ ਜਿਸ ਗੁਰੂ ਚ ਕਾਂ ਨੂੰ ਹੰਸ ਬਣਾਉਣ ਦੀ ਸਮਰੱਥਾ ਹੈ ਉਹ ਤੇ ਹੰਸ ਸਮਝਣ ਵਾਲੇ ਨੂੰ ਕਾਂ ਬਣਾਉਣ ਦੀ ਸਮਰੱਥਾ ਵੀ ਗੁਰੂ 'ਚ ਹੈਗੀ ਹੈ ਇਹ ਗੱਲ ਅਸੀਂ ਮੰਨਣੀ ਬਿਰਤੀਆਂ ਹੁੰਦੀਆਂ ਨੇ ਹੰਸ ਦੀ ਬਿਰਤੀ ਕੀ ਹੈ ਹੰਸ ਮੋਤੀ ਚੁਗਦਾ ਹੈ ਹੰਸ ਦੀ ਚੁੰਝ 'ਚ ਤਸੀਰ ਹੁੰਦੀ ਹੈ ਜੇ ਦੁੱਧ ਦੇ ਵਿੱਚ ਉਹ ਠੰਗ ਮਾਰਦਾ ਹੈ ਦੁੱਧ ਪਾੜ ਜਾਂਦਾ ਹੈ ਉਹ ਦੁੱਧ ਖਾ ਲੈਂਦਾ ਹੈ ਪਾਣੀ ਛੱਡ ਜਾਂਦਾ ਉਹ ਬਵੇਕੀ ਹੁੰਦਾ ਕਾਂ ਦੀ ਬਿਰਤੀ ਕੀ ਹੁੰਦੀ ਹੈ ਕਾਂ ਦੀ ਬਿਰਤੀ ਹੁੰਦੀ ਹੈ ਉਹ ਹਮੇਸ਼ਾ ਮਰਦਾਰ ਖਾਨ ਇੱਕ ਪੰਕਤੀ ਵੀ ਹੈ ਬਾਣੀ ਚ ਮਹਾਰਾਜ ਕਹਿੰਦੇ ਕਾਗ ਬਤਨ ਬਿਸਤਾ ਮਹਿਵਾਸ ਮਤਲਬ ਪਤਾ ਕੀ ਇਹਦਾ ਕਾਗ ਬਤਨ ਬਿਸਤਾ ਮਹਿਵਾਸ ਕਾਂ ਦੀ ਜਿਹੜੀ ਚੁੰਡ ਹੁੰਦੀ ਹੈ ਉਹ ਹਮੇਸ਼ਾ ਗੰਦਗੀ ਚ ਹੁੰਦੀ ਹਮੇਸ਼ਾ ਗੰਦਗੀ ਚ ਉਨੇ ਮਾੜਾ ਸੋਚਣਾ ਮਾੜਾ ਕਰਨਾ ਇੱਕ ਤੀਜੀ ಶತਦੀ ਦੇ ਵਿੱਚ ਇੱਕ ਗਰ ਲਿਖਿਆ ਗਿਆ ਪੰਚਤੰਤਰ ਪੰਚਤੰਤਰ ਦੀਆਂ ਕਹਾਣੀਆਂ ਤੀਜੀ ಶತਦੀ ਦੇ ਵਿੱਚ ਉਹ ਲਿਖਣ ਦਾ ਕਾਰਨ ਇਹ ਸੀ ਕਿ ਕੋਈ ਰਾਜਾ ਸੀ ਉਸ ਰਾਜੇ ਦਾ ਜਿਹੜਾ ਪੁੱਤਰ ਸੀ ਉਹ ਪੜ੍ਹਾਈ ਲਿਖਾਈ 'ਚ ਧਿਆਨ ਨਹੀਂ ਸੀ ਦਿੰਦਾ ਉਹਨੇ ਬੜੇ ਬੜੇ ਗੁਰੂਆਂ ਨੂੰ ਕਿਹਾ ਅਧਿਆਪਕਾਂ ਨੂੰ ਕਿਹਾ ਕਿ ਮੇਰੇ ਬੱਚੇ ਨੂੰ ਤੁਸੀਂ ਪੜਾਓ ਇਹ ਜਿਹੜਾ ਵਧੀਆ ਪੜੇ ਤੇ ਫਿਰ ਇਹਨੇ ਰਾਜਾ ਬੰਨਣਾ ਰਾਜ ਸਾਹਮਣੇ ਬੜੇ ਬੜੇ ਵਿਦਵਾਨਾਂ ਨੇ ਉਹਨੂੰ ਪੜਾਉਣ ਦਾ ਯਤਨ ਕੀਤਾ ਪਰ ਉਹ ਕਾਮਯਾਬ ਨਹੀਂ ਹੋਇਆ ਪੜਿਆ ਨਹੀਂ ਉਹਦਾ ਮਨ ਨਹੀਂ ਸੀ ਪੜਨ ਚ ਫਿਰ ਇੱਕ ਵਿਦਵਾਨ ਦੀ ਡਿਊਟੀ ਲੱਗੀ ਉਹਨੇ ਜ਼ਿੰਮੇਵਾਰੀ ਚੁੱਕੀ ਮੈਂ ਪੜਾਉਣਾ ਉਸ ਬਾਲਕ ਨੂੰ ਰੋਜ਼ ਇੱਕ ਕਹਾਣੀ ਸੁਣਾਉਂਦਾ ਹੁੰਦਾ ਸੀ ਸਾਖੀ ਸੁਣਾਉਂਦਾ ਹੁੰਦਾ ਸੀ ਉਹ ਸਾਖੀ ਦੇ ਵਿੱਚ ਸਿੱਖਿਆ ਹੁੰਦੀ ਸੀ। ਉਹ ਰਸਾਖੀਆਂ ਸੁਣ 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 ਇੱਕ ਨਿੱਕੀਵਾਨ ਜਿਹੜਾ ਸੀ ਉਹ ਰਾਜਾ ਬਣਿਆ ਉਹ ਬਾਲਕ ਜਿਹੜਾ ਸੀ। ਅੱਜ ਵੀ ਪੰਚਤੰਤਰ ਦੀਆਂ ਕਹਾਣੀਆਂ ਜਿਹੜੀਆਂ ਨੇ ਉਹ ਛਾਪੀਆਂ ਮਿਲਦੀਆਂ ਨੇ ਬੜੀਆਂ ਸਿੱਖਿਆਦਾਇਕ ਬੜੀਆਂ ਸਿੱਧਤ ਹੈ। ਮੇਰੇ ਤੋਂ ਪਹਿਲਾਂ ਮੰਤ ਸੈਕਟਰੀ ਨੇ ਮੇਰੇ ਬਾਰੇ ਜਾਣਕਾਰੀ ਦਿੱਤੀ। ਸੰਖੇਪ ਸ਼ਬਦਾਂ ਦੇ ਵਿੱਚ। ਪਰ ਤੁਸੀਂ ਬਠਿੰਡੇ ਦੇ ਵਿੱਚ ਇਸ ਗੁਰਦਾਰਾ ਸਾਹਿਬ ਦੇ ਅੰਦਰ ਗੁਰਦਾਰਾ ਪਾਈ ਜੱਟਾ ਜੀ ਬਿਖੇ ਸਿੱਖ ਜਥੇਬੰਦੀਆਂ ਨੇ ਮੈਨੂੰ ਸਨਮਾਨ ਦੇਣ ਦਾ ਨਿਸ਼ਾ ਕੀਤਾ। ਸਨਮਾਨ ਦੇ ਰਹੇ ਹੋ। ਇਹ ਸਨਮਾਨ ਕਿਉਂ ਦੇ ਰਹੇ ਹੋ? ਕਿਉਂਕਿ ਤੁਸੀਂ ਇਹ ਜਾਣਦੇ ਹੋ, ਤੁਸੀਂ ਇਹ ਸਮਝਦੇ ਹੋ ਕਿ ਜ਼ਿਆਦਤੀ ਹੋਈ। ਜੇ ਜ਼ਿਆਦਤੀ ਨਾ ਹੁੰਦੀ ਤੇ ਅੱਜ ਤੁਸੀਂ ਮੈਨੂੰ ਸਨਮਾਨ ਕਰਨ ਵਾਸਤੇ ਨਹੀਂ ਸੀ ਬੁਲਾਉਣਾ ਬਲਕਿ ਮੈਂ ਜਿੱਥੇ ਵੀ ਹੁੰਦਾ ਤੁਸੀਂ ਮੇਰਾ ਵਿਰੋਧ ਕਰਨਾ ਸੀ ਮੈਨੂੰ ਮੰਦਾ ਬੋਲਣਾ ਸੀ ਕੀ ਜ਼ਿਆਦਤੀ ਹੋ ਗਈ ਜਿਵੇਂ ਪੰਚਤਾਂਰ ਦੀਆਂ ਕਹਾਣੀਆਂ ਦੇ ਵਿੱਚ ਕਹਾਣੀਆਂ ਨੇ ਨਾ ਵੱਡੀ ਗਿਣਤੀ ਚ ਨੌਜਵਾਨ ਬੈਠੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂ ਉਹ ਕਹਾਣੀ ਕਹਿੰਦੇ ਇੱਕ ਵਾਰੀ ਹੰਸਾਂ ਦਾ ਜੋੜਾ ਸਫਰ ਕਰਦਾ ਜਾ ਰਿਹਾ ਸੀ ਕਿਤੇ ਰਾਤ ਪੈ ਗਈ ਤੁਸੀਂ ਬਹੁਤ ਵਾਰ ਸੁਣੀ ਹੋਣੀ ਹੈ ਮੈਂ ਤੁਹਾਨੂੰ ਵੱਖਰੇ ਅੰਦਾਜ਼ ਚ ਸੁਣਾਉਂਦਾ ਕਿਤੇ ਸਫਰ ਕਰਦਾ ਜਾ ਰਿਹਾ ਸੀ ਤੇ ਕਿਤੇ ਪੱਲ ਦੇ ਰੁੱਖ ਦੇ ਉੱਤੇ ਕਾਂ ਰਹਿੰਦੇ ਸੀ ਉਹਨਾਂ ਨੂੰ ਰਾਤ ਪੈ ਗਈ ਉਹ ਪੀਪਲ ਦੇ ਰੁੱਖ ਦੇ ਉੱਤੇ ਟਾਣੇ ਤੇ ਬੈਠੇ ਤੇ ਉਹਨਾਂ ਨੇ ਕਾਵਾਂ ਨੂੰ ਅਪੀਲ ਕੀਤੀ ਕਹਿੰਦੇ ਰਾਤ ਪੈ ਗਈ ਐ ਅਸੀਂ ਰਾਤ ਕੱਟਨੀ ਆ ਸਾਨੂੰ ਰਾਤ ਕਟਾ ਦਿਓ ਇਹ ਕੱਟ ਲੋ ਜਦੋਂ ਅਗਲੇ ਦਿਨ ਸਵੇਰ ਹੋਈ ਤੇ ਹੰਸ ਜਿਹੜਾ ਹੈ ਆਪਣੀ ਹੰਸਣੀ ਨੂੰ ਲੈ ਕੇ ਉੱਡਣ ਲੱਗਿਆ ਕਾਵਾਂ ਨੇ ਰੌਲਾ ਪਾ ਲੇ ਕਹਿੰਦੇ ਕਿੱਧਰ ਲੈ ਕੇ ਚੱਲਿਆ ਹੰਸਣੀ ਇਹ ਤਾਂ ਸਾਡੀ ਉਹ ਕੰਗਾ ਜਨਾਬ ਤੁਹਾਡੀ ਕਿਥੋਂ ਇਹ ਮੇਰੀ ਪਤਨੀ ਹੈ ਮੈਂ ਰਾਤ ਕੱਟਣ ਵਾਸਤੇ ਰੋਕਿਆ ਕਹਿੰਦੇ ਨਹੀਂ ਨਹੀਂ ਇਹ ਹੰਸਣੀ ਸਾਡੀ ਹੈ ਤੂੰ ਨਹੀਂ ਲੈ ਕੇ ਜਾ ਸਕਦਾ ਉਹ ਬੜਾ ਪਰੇਸ਼ਾਨ ਹੋਇਆ ਕਹਿੰਦੇ ਚਲੋ ਫਸਲਾ ਕਰਾਉਣੀ ਹੈ ਉਹਨਾਂ ਕਾਮਾ ਨੇ ਆਪਣੇ ਕਬੀਲੇ ਦੇ ਵੱਡੇ ਸਰਦਾਰ ਨੂੰ ਜਿਹੜਾ ਸੀ ਉਸਨੇ ਹਲਾ ਲਾ ਕਿ ਸਰਦਾਰ ਸਾਹਿਬ ਹੰਸ ਸਾਡੇ ਨਾਲ ਧੱਕਾ ਕਰ ਰਿਹਾ ਹੈ ਸਾਡੇ ਤੋਂ ਜ਼ਬਰੀ ਜਿਹੜਾ ਹੈ ਇਹ ਹੰਸ ਨਹੀਂ ਖੋ ਕੇ ਲੈ ਚੱਲਿਆ ਉਹ ਸਰਦਾਰ ਜਿਹੜਾ ਸੀ ਕਬੀਲੇ ਦਾ ਉਹਨੇ ਸਰਦਾਰਾਂ ਦੀ ਜਿਹੜੀ ਕਾਵਾਂ ਦੀ ਜਿਹੜੀ ਪੰਚਾਇਤ ਸੀ ਉਹਨੂੰ ਹੁਕਮ ਚਾੜਤਾ ਕਿ ਬੈਠਕ ਬੁਲਾਓ ਫੈਸਲਾ ਕਰੋ ਪਰ ਇੱਕ ਗੱਲ ਦਾ ਧਿਆਨ ਰੱਖਣਾ ਇਹ ਹੰਸ ਨਹੀਂ ਕਾਮਾਂ ਕੋਲੀ ਰਹਿਣੀ ਚਾਹੀਦੀ ਆਪਣਾ ਭਾਈਚਾਰਾ ਉਹ ਕਹਿੰਦੇ ਤੁਸੀਂ ਫਿਕਰ ਨਾ ਕਰੋ ਉਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾਤੀ ਬੇਈਮਾਨ ਤਨਕਾਮਾਂ ਦੀ ਇੱਕ ਜਿਹੜੇ ਸੂਬੇ 'ਚ ਘਟਨਾ ਵਾਪਰੀ ਸੀ ਉਸ ਸੂਬੇ ਦਾ ਉਸ ਪਰਦੇਸ ਦਾ ਤਾਂ ਸੀ ਇੱਕ ਉਹਨੂੰ ਪਾ ਲਿਆ ਇੱਕ ਪਹਾੜੀ ਕਾਹਨੂੰ ਪਾ ਲਿਆ ਇੱਕ ਦੇਸੀ ਕਾਹਨੂੰ ਪਾ ਲਿਆ ਕਮੇਟੀ ਬਣ ਗਈ ਉਸ ਕਮੇਟੀ ਨੂੰ ਕੁਛ ਨਾ ਲੱਭਿਆ ਉਹਨਾਂ ਨੇ ਇੱਕ ਬੁੱਢਾ ਖੁਰਕ ਖਾਦਾ ਕਾਂ ਲੱਭਿਆ ਜਿਹਨੇ ਜਵਾਨੀ ਚ ਬੜੇ ਪਾਪ ਕੀਤੇ ਸੀ ਪਤਾ ਨਹੀਂ ਕਿੰਨੀਆਂ ਚਿੜੀਆਂ ਦੇ ਆਂਡੇ ਪੀਤੇ ਸੀ ਉਹਦੇ ਤੋਂ ਬਿਆਨ ਕਲਮਬੰਦ ਕਰਾ ਲੇ ਇਕਾਵਾਂ ਦੀ ਪੰਚਾਇਤ ਜੁੜੀ ਤੇ ਫੈਸਲਾ ਜਿਹੜਾ ਸੀ ਉਹ ਕਰਤਾ ਵਿਹਾਂਸਨੀ ਜਿਹੜੀ ਆ ਉਹ ਹੰਸ ਦੀ ਨਹੀਂ ਹੈ ਉਹ ਕਾਂ ਦੀ ਹੰਸਨੀ ਜਿਹੜੀ ਹੈ ਉਹ ਹੰਸ ਦੀ ਨਹੀਂ ਹੈ कावी है फैसला हो गया फैसला करता। वो बेबस हंस बेबस एस नहीं काम ने उस हंस की जबान बंद करने वास्ते पब्लिक डोमेन च मसला ना लै जाए ये ਆਪਣੇ ਇੱਕ ਹੋਰ ਗਾਂ ਤੋਂ ਰਾਜੇ ਕੋਲ ਲਿਖਤੀ ਦਰਵਾ ਦਰਖਾਸਤ ਦਵਾਤੀ ਕਿ ਇਹਦੀ ਜ਼ਬਾਨ ਦੇ ਉੱਤੇ ਪਾਬੰਦੀ ਲਾ ਦੇ ਇਹਦੀ ਜ਼ਬਾਨ ਵੜ ਦਿਓ ਜ਼ਬਾਨ ਤਾਂ ਵੜ ਦਿਓਗੇ ਪਰ ਜਿਹੜਾ ਦਿਲ ਅਕਾਲ ਪੁਰਖ ਦੇ ਅੱਗੇ ਫਰਿਆਦ ਕਰਦਾ ਉਹ ਦਿਲ ਕਿਵੇਂ ਖੋਲੋਗੇ ਦਿਲ ਕਿਵੇਂ ਤੁਸੀਂ چیر ਲੋਗੇ ਦਿਲ ਕਿਵੇਂ ਪਾੜ ਲਓ ਜ਼ਬਾਨ ਤਾਂ ਵੜ ਲਓਗੇ ਅਕਾਲ ਪੁਰਖ ਦਾ ਇਨਸਾਫ ਵੀ ਬਹੁਤ ਵੱਡਾ ਹੈ ਬਹੁਤ ਵੱਡਾ ਉਹ ਹੰਸਣੀ ਹੰਸ ਦੀ ਕੇਵਲ ਪਤਨੀ ਨੇ ਸੀ ਇੱਜ਼ਤ ਸੀ ਜਿਹੜੀ ਕਾਵਾਂ ਨੇ ਖੋਦੀ ਫਾਸਲਾ ਕਾਵਾਂ ਦੇ ਹੱਕ ਦੇ ਵਿੱਚ ਹੋਣ ਦੇ باوجود ਉਹ ਕਾ ਰੂਲ ਬਟਣ ਲੱਗੇ ਉਹਨਾਂ ਦਾ ਸਰਦਾਰ ਕਹਿਣ ਲੱਗੇ ਅਸੀਂ ਤਾਂ ਮਰਿਆਦਾ ਦੇ ਉਲਟ ਜਾ ਕੇ ਫੈਸਲਾ ਤੁਹਾਡੇ ਹੱਕ ਚ ਕਰਤਾ ਤੁਸੀਂ ਹੁਣ ਕੀ ਰੋਨੇ ਹੋ ਉਹ ਕਬੀਲੇ ਦੇ ਸਰਦਾਰ ਨੂੰ ਕਹਿਣ ਲੱਗੇ ਸਰਦਾਰ ਸਾਹਿਬ ਜਦੋਂ ਤੁਹਾਡੀ ਸਰਦਾਰੀ ਖੁੱਸ ਗਈ ਐਡੇ ਵਧੀਆ ਫੈਸਲੇ ਸਾਡੇ ਕੌਣ ਕਰਿਆ ਕਰੂਗਾ ਕੋਈ ਨਹੀਂ ਪੰਚਾਇਤ ਸੀ ਕਾਵਾ ਦੀ ਪੰਚਾਇਤ ਉਹਨੇ ਆਪਣੇ ਫੈਸਲੇ ਨੂੰ ਪਾਰਦਰਸ਼ੀ ਰੱਖਣ ਲਈ ਤਿੰਨ ਹੰਸਲ ਚੋਂ ਵੀ ਬਿਠਾਲੇ ਬੰਦੇ ਹੰਸ ਵੀ ਬਿਠਾ ਲੇ ਜਿਨ੍ਹਾਂ ਦੀ ਪੇਸ਼ ਨਹੀਂ ਗਏ ਇਹਨਾਂ ਦੀ ਪੇਸ਼ ਨਹੀਂ ਗਏ ਔਰ ਇਹ ਜਿਹੜਾ ਤਾਵਾਂ ਦਾ ਕਬੀਲਾ ਹੈ ਨਾ ਤਾਵਾਂ ਦਾ ਕਬੀਲਾ ਇਹਨਾਂ ਦੇ ਵਡੇਰੇ ਕਦੇ ਹੰਸ ਹੁੰਦੇ ਸੀ ਫਿਰ ਇੱਕ ਆਂਕ ਵਿੱਚ ਬਣ ਗਏ ਕਿਉਂਕਿ ਗੁਰੂ ਤੋਂ ਬੇਮੁਖ ਹੋ ਗਏ ਜਿਸ ਗੁਰੂ ਨਾਲ ਜੁੜ ਕੇ ਇਹ ਕਾਂ ਬਿਰਤੀ ਤੋਂ ਹੰਸ ਬਿਰਤੀ ਦੇ ਮਾਲਕ ਬਣੇ ਸੀ ਉਸੇ ਗੁਰੂ ਤੋਂ ਉਲਟ ਹੋ ਕੇ ਉਸੇ ਗੁਰੂ ਤੋਂ ਬੇਮਖ ਹੋ ਕੇ ਇਹ ਹੰਸ ਤੋਂ ਮੁੜ ਜਿਹੜਾ ਹੈ ਉਹ ਕਾਂ ਬਣ ਗਏ ਇਹ ਇਸੇ ਤਰੀਕੇ ਚੱਲੇਗਾ ਹਲਕੀ ਹੈ ਹੁਣ ਤਾਂ ਬਨੇਰੇ ਨਹੀਂ ਰਹਿ ਗਏ ਪਹਿਲਾਂ ਬਨੇਰਿਆਂ ਤੇ ਕਾਂ ਆਉਂਦੇ ਹੁੰਦੇ ਸੀ ਖਾਲੇ ਹੀ ਸਸਾ ਸੰਗਤ ਜੀ ਜਦੋਂ ਤੁਹਾਡੇ ਦਰਾਂ ਦੇ ਉੱਤੇ ਅਜਿਹੇ ਕਾਂ ਆਉਣ ਉਹਨਾਂ ਨੂੰ ਮਾਰ ਕੇ ਭਜਾਓ ਤੇ ਜਦੋਂ ਅਸੀਂ ਇਹਨਾਂ ਕਾਂਵਾਂ ਨੂੰ ਮਾਰ ਕੇ ਭਜਾਉਣ ਲੱਗ ਪਏ ਇਹ ਬਿਰਤੀਆਂ ਕਾਂਵਾਂ ਦੀਆਂ ਖਤਮ ਹੋ ਜਾਣਗੀਆਂ ਫਿਰ ਕਿਸੇ ਨਾ ਜ਼ਿਆਦਤੀ ਨਹੀਂ ਹੋਏਗੀ ਕਹਾਣੀ ਕਾਲਪਨਿਕ ਪਰਚਲਕ ਬੜੀ ਸਿੱਖਿਆ ਦਾ ਹੈ ਬੜੀਆਂ ਕਹਾਣੀਆਂ ਨੇ ਮੇਰੀ ਸਿਮਰਤੀ ਦੇ ਵਿੱਚ ਬੜੀਆਂ ਸਿੱਖ ਇਤਿਹਾਸ ਦੀਆਂ ਉਦਾਹਰਣਾਂ ਨੇ ਬੜੀਆਂ ਗੁਰਬਾਣੀ ਦੇ ਪਰਮਾਨ ਹਨ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਨਾਲ ਸਾਂਝੀ ਕਰਦੇ ਰਹਾਂ ਔਰ ਆਪਾਂ ਨੇ ਕੇਵਲ ਕਾਵਾਂ ਨੂੰ ਭਜਾਉਣਾ ਨਹੀਂ ਹੈ ਬਲਕਿ ਆਪਾਂ ਨੇ ਉਹਨਾਂ ਦੀਆਂ ਬਿਰਤੀਆਂ ਖਤਮ ਕਰਕੇ ਹੰਸ ਬਣਾਉਣਾ ਹੈ ਉਹਨਾਂ ਹੰਸ ਇਹ ਕਹਾਣੀਆਂ ਜਿਹੜੀਆਂ ਨੇ ਜਿਵੇਂ ਉਹ ਪੰਚਰਤੰਤਰ ਦੀਆਂ ਕਹਾਣੀਆਂ ਨੇ ਰਾਜੇ ਦੇ ਪੁੱਤ ਨੂੰ ਰਾਜ ਤਖਤ ਤੇ ਬਿਠਾਤਾ ਸੀ ਨਾ ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਨੇ ਜਦੋਂ ਅਸੀਂ ਸੁਣ ਲਈਆਂ ਸਮਝ ਗਏ ਅਸੀਂ ਖੁਦ ਰਾਜ ਤਖਤਾਂ ਤੇ ਬੈਠਾਂਗੇ ਔਰ ਜਿਹੜੇ ਹਮੇ ਦੇ ਤਖਤਾਂ ਤੇ ਬੈਠੇ ਨੇ ਇਹ ਹਾਸ਼ੀਏ ਤੇ ਟੱਕੇ ਜਾਣਗੇ ਜਦੋਂ ਸਾਨੂੰ ਗੁਰਬਾਣੀ ਦੀ ਗੁਰਮਤ ਦੀ ਸਬਦ ਲੱਗ ਗਏ ਇਹੋ ਗੁਰਬਾਣੀ ਦੀ ਗੁਰਮਤਿ ਦੀ ਸਾਨੂੰ ਸਮਝ ਲੱਗ ਗਈ ਫਿਰ ਕੁਝ ਕਾਮਰਤੀਆਂ ਵਾਲੇ ਲੋਕ ਸਾਡਾ ਕੁਝ ਨਹੀਂ ਵਿਖਾ ਸਕਦੇ ਕੁਝ ਨਹੀਂ ਵਿਖਾ ਸਕਦੇ ਇਹ ਬਿਰਤੀਆਂ ਨੇ ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ ਹੰਕਾਰ ਨਾਲ ਭਰੀਆਂ ਔਰ ਇਹਨਾਂ ਦਾ ਸੁਭਾਅ ਹੈ ਜਿਵੇਂ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਤਾਗ ਬਦਲ ਬਿਸਟਾ ਨਾ ਬਾਸ ਤਾਗ ਦੀ ਚਿੰਜ ਗੰਦਗੀ ਚ ਹੁੰਦੀ ਹੈ ਇਹਨਾਂ ਦਾ ਸਵਾਲ ਹੈ ਅਸੀਂ ਇਹਨਾਂ ਨੂੰ ਪਛਾੜਨ ਵਾਸਤੇ ਹੰਸ ਵਰਤੀਆਂ ਵਾਲੇ ਲੋਕਾਂ ਦਾ ਜਿਹੜਾ ਸਮੂਹ ਜਿਹੜਾ ਹੈ ਉਹ ਤਿਆਰ ਕਰਨਾ ਹੈ ਜੇਦੋ ਅਸੀਂ ਹੰਸ ਵਰਤੀਆਂ ਵਾਲੇ ਲੋਕਾਂ ਦਾ ਸਮੂਹ ਤਿਆਰ ਕਰ ਲਿਆ ਤੇ ਸੱਚ ਜਾਣਿਓ ਕੌਮ ਵੀ ਚੜ੍ਹਦੀ ਕਲਾ ਚ ਜਾਏਗੀ ਪੰਥ ਵੀ ਚੜ੍ਹਦੀ ਕਲਾ ਚ ਜਾਏਗੀ ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮੁੜ ਬੁਲੰਦੀਆਂ ਸੋਣਗੀਆਂ ਮੈਂ ਬਹੁਤ ਵਾਰ ਸਿਟੀਜ਼ਨ ਕਹਿੰਦੇ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਕਰ ਦਿਤੀਆਂ ਗੀਆਂ ਨੇ ਕਮਜ਼ੋਰ ਕਰ ਦਿੱਤੀ। ਪਰ ਚਲ ਕਮਜ਼ੋਰ ਕਿਥੇ? ਜੇ ਸਾਡੀਆਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨਾ ਤੇ ਇਹ ਸੰਸਥਾਵਾਂ ਸਿੱਖ ਨੂੰ ਨਾਮ ਬਾਣੀ ਤੇ ਕਿਰਤ ਨਾਲ ਜੋੜਨ ਦਾ ਕਾਰਜ ਕਰਦੀਆਂ। ਜਦੋਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨੇ ਸੰਸਥਾਵਾਂ ਨਾਮ ਬਾਣੀ ਤੇ ਕਿਰਤ ਨਾਲ ਜੋੜਦੀਆਂ ਨੇ ਤੇ ਨਾਮ ਬਾਣੀ ਤੇ ਕਿਰਤ ਦੇ ਨਾਲ ਜੁੜਿਆ ਜਿਹੜਾ ਵਿਅਕਤੀ ਹੈ ਫਿਰ ਉਹਨਾਂ ਵਿਅਕਤੀਆਂ ਦੇ ਵਿੱਚੋਂ ਜਿਹੜਾ ਹੈ ਉਹ ਅੱਛੇ ਪੋਲਿਟਿਸ਼ੀਅਨ ਨਿਕਲਦੇ ਅੱਛੇ ਪੋਲਿਟਿਸ਼ੀਅਨ ਨਿਕਲਦੇ ਤੇ ਅਜੋਕੇ ਪੋਲਿਟਿਸ਼ੀਅਨਾਂ ਨੇ ਇਸ ਕਰਕੇ ਸਿੱਖ ਸੰਸਥਾਵਾਂ ਖਤਮ ਕਰਤੀਆਂ ਕਿ ਨਾਮ ਬਾਣੀ ਤੇ ਕਿਰਤ ਦੇ ਨਾਲ ਇਹ ਜੋੜਨ ਦੇ ਸਮਰੱਥ ਨਾ ਰਹਿਣ ਸਿੱਖ ਸਮਰੱਥ ਨਾ ਬਣਨ ਜੇ ਸਮਰੱਥ ਬਣ ਗਏ ਤੇ ਇਹ ਪੋਲਿਟਿਸ਼ੀਅਨ ਬਣਨਗੇ ਖੁਦ ਜੇ ਇਹ ਪੋਲਿਟਿਸ਼ੀਅਨ ਬਣਨਗੇ ਫਿਰ ਲੋਟੂਆਂ ਨੂੰ ਕੌਣ ਪੁੱਛੂਗਾ ਲੁੱਟਣ ਵਾਲਿਆਂ ਨੂੰ ਕੌਣ ਪੁੱਛੂ ਸੋ ਮੈਂ ਬਾਕੀ ਸਮਾਂ ਨਹੀਂ ਲੈਣਾ ਕਿਉਂਕਿ ਰਹਿਰਾਜ ਸਾਹਿਬ ਜੀ ਦਾ ਵੀ ਸਮਾਂ ਹੋ ਚੁੱਕਿਆ ਹੈ ਮੈਂ ਮੇਰੇ ਕੋਲ ਸ਼ਬਦ ਨਹੀਂ ਹੈ ਜਿਹਦੇ ਨਾਲ ਮੈਂ ਆਪ ਸਾਰੀ ਸੰਗਤ ਦਾ ਧੰਨਵਾਦ ਕਰਾਂ ਕਿ ਆਪ ਨੇ ਮੈਨੂੰ ਸਨਮਾਨ ਦੇ ਕਾਬਲ ਸਮਝੇ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ ਕਿ ਕੋਈ ਜੀ ਲੋਕਾਂ ਨੇ ਮੇਰਾ ਅਪਮਾਨ ਕਰਨ ਦਾ ਯਤਨ ਕੀਤਾ ਔਰ ਨਾ ਹੀ ਕੋਈ ਕਿਸੇ ਦਾ ਅਪਮਾਨ ਕਰ ਸਕਦਾ ਜੇ ਅਕਾਲ ਪੁਰਖ ਦਾ ਨਾ ਚਾਹੇ ਮੈਂ ਪਰਸੋ ਵੀ ਇੱਕ ਗੱਲ ਕਹੀ ਸੀ ਜਿੰਨਾ ਮਰਜ਼ੀ ਕੋਈ ਚਿਕੜ ਸੜ ਦੇ ਜੇ ਪਰਮੇਸ਼ਵਰ ਵੱਲ ਹੈ ਨਾ ਤੇ ਉਹਦੀ ਰਹਿਮਤ ਦੀ ਬਰਖਾ ਜਿਹੜੀ ਹੈ ਉਹ ਇੱਕ ਛਿੰਨ ਦੇ ਵਿੱਚ ਉਸ ਚਿਕੜ ਨੂੰ ਧੋ ਸੜਦੀ ਔਰ ਮੈਨੂੰ ਕਿਸੇ ਅਦਾਲਤ ਉਦਾਲਤ ਤੇ ਭਰੋਸਾ ਨਹੀਂ ਹੈ ਨਾ ਕਿਸੇ ਅਦਾਲਤ ਤੇ ਰੱਖਣਾ ਹੈ ਮੈਨੂੰ ਅਕਾਲ ਪੁਰਖ ਦੀ ਅਦਾਲਤ ਤੇ ਭਰੋਸਾ ਹੈ